ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ ਚ ਲਾਈ ਹੋਈ ਹੈ ਉਹ ਫੌਜ ਜੇ ਇਹ ਲਾਅ ਐਂਡ ਆਰਡਰ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਂ ਨਾ ਦੇ ਦੇਣ ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇ ਉਹਨਾਂ ਲਈ ਸੂਬੇ ਲਈ ਬਹੁਤ ਅੱਛਾ ਹੋਊਗਾ ਇਹ ਨਾ ਖੋਫ ਕਿ ਮੁੱਛਾਂ ਤੋਂ ਤਾ ਦੇ ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ ਮਿਲਨ ਜੀਠੀਆ ਸਾਹਿਬ ਦੇ ਹਰ ਕਿਸੇ ਦੇ ਮਨ ਚ ਜਰੂਰ ਸਵਾਲ ਹੁੰਦਾ ਹੈ ਕਿ ਇੱਕ ਉਹ ਜੀ ਸੈਲ ਚ ਰੱਖਿਆ ਗਿਆ ਜਿੱਥੇ ਨਾਮੀ ਗੈਕਸਰ ਵਜੂਦ ਨੇ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਕਿਉਂ ਜੀ ਹਡੀਸ਼ਨ ਚ ਨੇ ਇੰਨੀ ਇਨਾ ਪੋਲਿਟੀਕਲ ਵਿੰਡੈਟਾ ਹੈ ਇਨਾ ਜ਼ਿਆਦਾ ਵਿੰਡੈਟਾ ਕਰ ਰਹੇ ਨੇ ਕਿ ਮਿਲਨ ਹੀ ਨਹੀਂ ਦਿੰਦੇ ਹੁਣ ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੈ ਨੂੰ ਮਿਲਨ ਹੀ ਨਹੀਂ ਦਿੰਦੇ ਰਖੜੀ ਬਨਣ ਲਈ ਵੀ ਵੀ ਬਾਈ ਨੂੰ ਬੜੀ ਜਦੋਜਹਿਦ ਕਰਨੀ ਪਈ ਚਲੋ ਕਰ ਲੈ ਜਿੰਨਾ ਕਰਨਾ ਹੈ ਸਾਰਿਆਂ ਦਾ ਟਾਈਮ ਹੁੰਦਾ ਹੈ ਤੇ ਗੁਰੂ ਸਾਹਿਬ ਮੇਰ ਕਰਨਗੇ ਉਹੀ ਨੇ ਕਰਨ ਕਰਾਨ ਵਾਲੇ ਤੇ ਉਹ ਸਾਡੇ ਤੇ ਵੀ ਮੇਰ ਕਰਨਗੇ